ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਕਰੜਵਾਲਾ ਵਿੱਚ। ਤੇ ਦੋਸਤੋ, ਵੀਡੀਓ ਦੀ ਸ਼ੁਰੂਆਤ ਦੇ ਵਿੱਚ ਹੀ ਮੈਂ ਤੁਹਾਨੂੰ ਇਸ ਚੀਜ਼ ਦਾ ਯਕੀਨ ਦਵਾ ਦਿੰਨਾ ਕਿ ਇੰਨਾ ਖੂਬਸੂਰਤ ਪਿੰਡ ਤੁਸੀਂ ਪਹਿਲਾਂ ਕਦੇ ਵੀ ਨਹੀਂ ਦੇਖਿਆ ਹੋਣਾ। ਜੀ ਹਾਂ ਦੋਸਤੋ, ਇਹ ਜ਼ਿਲ੍ਹਾ ਬਠਿੰਡਾ ਦਾ ਪਿੰਡ ਕਰੜਵਾਲਾ ਤੇ ਇਸ ਪਿੰਡ ਦੇ ਵਿੱਚ ਜਿਹੜੀ ਗਲੀ ਦੇ ਵਿੱਚੋਂ ਮਰਜ਼ੀ ਲੰਘੀਏ, ਚਾਹੇ ਕਿਸੇ ਫਿਰਨੀ ਦੇ ਉੱਪਰੋਂ ਗੇੜਾ ਦਈਏ, ਤਾਂ ਹਰ ਪਾਸੇ ਤੁਹਾਨੂੰ ਇੱਥੇ ਦਰਵਾਜ਼ਿਆਂ ਵਾਲੇ ਘਰ ਹੀ ਨਜ਼ਰ ਆਉਣਗੇ। 100-100 ਸਾਲ ਪੁਰਾਣੇ ਦਰਵਾਜ਼ੇ ਲੋਕਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਸਾਂਭੇ ਹੋਏ ਨੇ। ਦੋਸਤੋ, ਵੀਡੀਓ ਤਾਂ ਛੋਟੀ ਆ, 2.5-3 ਮਿੰਟ ਦੀ ਵੀਡੀਓ ਆ, ਪਰ ਵੀਡੀਓ ਦੇਖ ਕੇ ਤੁਹਾਨੂੰ ਸਕੂਨ ਜ਼ਰੂਰ ਮਿਲੇਗਾ। ਪਿੰਡ ਦੀਆਂ ਕੁਝ ਕੁ ਗਲੀਆਂ ਦੇ ਵਿੱਚ ਘੁੰਮਣ ਦਾ ਮੌਕਾ ਮਿਲਿਆ ਤਾਂ ਉੱਥੋਂ ਦੀਆਂ ਜਿਹੜੀਆਂ ਕਲਿੱਪਾਂ ਇਕੱਠੀਆਂ ਕਰਕੇ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਇਹ ਸਾਹਮਣੇ ਦੋ ਦਰਵਾਜ਼ੇ ਤੇ ਉੱਪਰਲੇ ਪਾਸੇ ਜਿਹੜੇ ਕਮਰੇ ਆ, ਉਹ ਵੀ ਸਾਰੇ ਪੁਰਾਣੇ ਬਣੇ ਹੋਏ ਆ। ਬਹੁਤ ਖੂਬਸੂਰਤ ਦਰਵਾਜ਼ੇ ਨੇ। ਲੋਕਾਂ ਨੇ ਆਪਣੀ ਵਿਰਾਸਤ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਸਾਂਭਿਆ ਹੋਇਆ। ਚਾਹੇ ਪਿੰਡ ਦੇ ਵਿੱਚ ਲੋਕਾਂ ਨੇ ਆਪਣੇ ਘਰ ਕੋਠੀਆਂ ਨਵੇਂ ਬਣਾ ਲਏ, ਪਰ ਜਿਹੜੇ ਦਰਵਾਜ਼ੇ ਸੀ, ਉਹ ਦਰਵਾਜ਼ਿਆਂ ਨੂੰ ਢਾਇਆ ਨਹੀਂ। ਇਹ ਦੇਖੋ ਕਿੰਨਾ ਖੂਬਸੂਰਤ ਦੋ ਦਰਵਾਜ਼ੇ ਸੀ। ਇੱਕ ਦਰਵਾਜ਼ਾ ਸ਼ਾਇਦ ਉਹਦੇ ਵਿੱਚ ਬੈਠਕ ਵਗੈਰਾ ਬਣਾਤੀ ਤੇ ਨਾਲ ਦਾ ਦਰਵਾਜ਼ਾ, ਇਹ ਸਾਹਮਣੇ ਦਰਵਾਜ਼ਾ ਇੱਕ ਦਿਖਾਈ ਦੇ ਰਿਹਾ। ਇਸ ਦੇ ਬਿਲਕੁਲ ਨਾਲ ਆ ਜਿਹੜਾ ਉਹ ਨਵਾਂ ਦਰਵਾਜ਼ਾ ਲਗਾਤਾ ਤੇ ਪਿੱਛੇ ਕੋਠੀ ਪੈ ਗਈ, ਪਰ ਪੁਰਾਣਾ ਦਰਵਾਜ਼ਾ ਵੀ ਉਸੇ ਤਰੀਕੇ ਦੇ ਨਾਲ ਸਾਂਭਿਆ ਹੋਇਆ। ਇਹ ਪਿੰਡ ਦੀ ਦੋਸਤੋ ਬਾਹਰਲੇ ਪਾਸੇ ਤੇ ਫਿਰਨੀ ਆ। ਇੱਥੇ ਤੁਹਾਨੂੰ ਕਿਸੇ ਵੀ ਇੱਦਾਂ ਦਾ ਘਰ ਨਜ਼ਰ ਨਹੀਂ ਆਏਗਾ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਮਾਡਰਨ ਤਰੀਕੇ ਦੀਆਂ ਜਿਹੜੀਆਂ ਕੰਧਾਂ ਕਰਕੇ ਦਰਵਾਜ਼ੇ ਲੋਕ ਲਗਾਉਂਦੇ ਆ। ਸਾਰੇ ਦਰਵਾਜ਼ੇ ਜਿਹੜੇ ਉਹ ਪੁਰਾਣੇ ਬਣੇ ਹੋਏ ਆ ਤੇ ਬੜੇ ਹੀ ਖੂਬਸੂਰਤ ਨੇ। ਸਾਰੇ ਘਰਾਂ ਦੇ ਅੱਗੇ ਦਰਵਾਜ਼ੇ, ਡਿਉਢੀਆਂ, ਬੈਠਕਾਂ। ਇਹ ਦੇਖੋ ਦੋਸਤੋ, ਕਿੰਨਾ ਪਿਆਰਾ ਜਿਹੜਾ ਇੱਕ ਪਿੰਡ ਦੇ ਵਿੱਚ ਕਾਰਨਰ ਤੇ ਬਣਿਆ ਹੋਇਆ ਦਰਵਾਜ਼ਾ ਹੈ। ਉੱਪਰਲੇ ਪਾਸੇ ਛੋਟਾ ਜਿਹਾ ਚੁਬਾਰਾ ਤੇ ਇਹ ਸਾਹਮਣੇ ਦਰਵਾਜ਼ਾ ਹੈ। ਇਹ ਇਸ ਲਾਈਨ ਦੇ ਵਿੱਚ ਤੁਸੀਂ ਦੇਖੋਗੇ ਦੋ ਤਿੰਨ ਰੈਗੂਲਰ ਜਿਹੜੇ ਇੱਕੋ ਲਾਈਨ ਦੇ ਵਿੱਚ ਦਰਵਾਜ਼ੇ ਨਜ਼ਰ ਆਉਂਦੇ ਆ। ਦੋਸਤੋ, ਕੁਛ ਕੁ ਪਿੰਡਾਂ ਦੇ ਵਿੱਚ ਹੀ ਇਹ ਵਿਰਾਸਤੀ ਚੀਜ਼ਾਂ ਬਚੀਆਂ ਨੇ ਤੇ ਸਾਡੇ ਚੈਨਲ ਦੀ ਹਮੇਸ਼ਾ ਕੋਸ਼ਿਸ਼ ਇਹੀ ਹੁੰਦੀ ਆ ਕਿ ਵੱਧ ਤੋਂ ਵੱਧ ਜਿਹੜੀਆਂ ਇਸ ਤਰ੍ਹਾਂ ਦੀਆਂ ਪੁਰਾਣੀਆਂ ਵਿਰਾਸਤੀ ਇਮਾਰਤਾਂ ਨੇ, ਹਵੇਲੀਆਂ ਨੇ, ਦਰਵਾਜ਼ੇ ਨੇ, ਉਹਨਾਂ ਨੂੰ ਤੁਹਾਡੇ ਨਾਲ ਅਸੀਂ ਸਾਂਝਾ ਕਰਦੇ ਰਹਿੰਦੇ ਹਾਂ। ਇਹ ਅੱਜ ਦੀ ਵੀਡੀਓ ਜ਼ਿਲ੍ਹਾ ਬਠਿੰਡਾ ਦੇ ਪਿੰਡ ਕਰੜਵਾਲਾ ਤੋਂ ਸੀ। ਦੋਸਤੋ, ਤੁਹਾਡੇ ਪਿੰਡ ਦੇ ਵਿੱਚ ਵੀ ਜੇਕਰ ਕੋਈ ਇੱਦਾਂ ਦੀਆਂ ਪੁਰਾਣੀਆਂ ਵਿਰਾਸਤੀ ਇਮਾਰਤਾਂ ਨੇ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ, ਅਸੀਂ ਉਸ ਦੀ ਕਵਰੇਜ ਕਰਕੇ ਵੀ ਅੱਗੇ ਦੋਸਤਾਂ ਨਾਲ ਸਾਂਝੀ ਕਰਾਂਗੇ। ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਦੋਸਤਾਂ ਨਾਲ ਅੱਗੇ ਸਾਂਝਾ ਜ਼ਰੂਰ ਕਰਿਓ। ਧੰਨਵਾਦ।